ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਮਟਰੀ ਪਹੁੰਚੇ ਹੋਏ ਆ ਬਾਈ ਉਹਨਾਂ ਕੋਲ ਜੀ। ਅੱਜ ਵੀ ਇਹਨਾਂ ਕੋਲ ਕੋਈ 6-7 ਦੇ ਲਗਭਗ ਵੈੜਾ ਸੇਲ ਆ ਤੇ ਆਓ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਬਾਈ ਜੀ ਸਭ ਠੀਕ ਠਾਕ?
ਬਸ ਠੀਕ ਠਾਕ, ਚੜ੍ਹਦੀ ਕਲਾ ਭਾਜੀ।
ਹੋਰ ਸੁਣਾਓ ਜੀ।
ਬਸ ਵਧੀਆ ਵਧੀਆ, ਤੁਸੀਂ ਸੁਣਾਓ ਆਪਣਾ? ਠੀਕ।
ਚਲੋ ਚਲੋ ਵਧੀਆ।
ਸਾਰੇ ਵੀਰ ਭਰਾਵਾਂ ਨੂੰ, Sandeep dairy farm ਤੇ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ welcome. ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ ਜੀ। ਬਾਕੀ ਹਰ ਇੱਕ ਵੀਰ ਜੀ ਨੂੰ ਹਰ ਇੱਕ ਬੇਨਤੀ ਪਹਿਲਾਂ ਹੀ ਕਰ ਦਿੰਦੇ ਹਾਂ ਅਸੀਂ ਵੀ ਜਿਹੜਾ ਵੀਰ ਸਾਡੇ ਕਿੱਲੇ ਤੋਂ ਡੰਗਰ ਖੜਦਾ, ਪਸ਼ੂ ਖੜਦਾ, ਆਪਣੀ ਪੂਰੀ ਜ਼ਿੰਮੇਵਾਰੀ ਨਾਲ ਖੜਿਆ ਕਰੇ, ਦੁਬਾਰਾ ਫੋਨ ਨਾ ਕਰਿਆ ਕਰੇ ਵੀ ਸਾਡੇ ਡੰਗਰ 'ਚ ਆਹ ਆਇਆ ਵੀ ਜਾਂ ਆਇਆ।
ਹਾਂਜੀ ਜੀ ਬਿਲਕੁਲ, ਹਾਂਜੀ
ਹੁੰਦੇ ਬਾਹਰੋਂ ਤਾਂ ਅਸੀਂ ਲਿਆਉਂਦੇ, ਕਿਹੜੇ ਘਰੋਂ ਲੈ ਕੇ ਆਉਂਦੇ ਵੀਰ ਜੀ, ਤੁਹਾਨੂੰ ਵੀ ਪਤਾ ਹੈ।
ਹਾਂਜੀ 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 ਹਾਂਜੀ।
ਬਾਕੀ ਇਹ ਵੀ ਆਪਣੀ ਤਸੱਲੀ ਕਰਕੇ ਖੜਿਆ ਕਰੇ, ਪਤਾ ਇਹ ਬਾਹਰੋਂ ਆਏ ਹੁੰਦੇ ਪਸ਼ੂ, ਕੋਈ ਮਾਨ ਨਹੀਂ ਕੋਈ ਕਰ ਸਕਦਾ ਬੰਦੇ ਤੇ ਵੀ ਇਹ ਇਹੋ ਕੁਝ ਹੀ ਸਹੀ ਸਹੀ ਹੈ।
ਨਹੀਂ ਵੇਖੋ, ਹਾਂ ਸਹੀ, ਬਿਲਕੁਲ ਜੀ ਬਿਲਕੁਲ।
ਬਾਹਰੋਂ ਵਾਹ ਭਰੇ ਖੱਲਰ ਹੁੰਦੇ। ਬਾਕੀ ਜਿਹੜਾ ਵੀਰ ਭਰਾ ਆਉਂਦਾ ਵਾ, ਤਸੱਲੀ ਪੂਰੀ ਆਪਣੀ ਕਰਕੇ ਤੇ ਫੇਰ ਖੜਿਆ ਕਰੇ।
ਚਲੋ
ਬਾਕੀ ਸਾਡੀ ਤੇ ਤਸੱਲੀ ਹੁੰਦੀ ਆ ਵੀ ਤੁਸੀਂ ਵੀ ਆਪਣੀ ਤਸੱਲੀ ਪੂਰੀ ਕਰਕੇ ਖੜਿਆ ਕਰੋ, ਕੋਈ ਲਾਂਭੇ ਵਾਲਾ ਕੰਮ ਨਾ ਕਰਿਆ ਕਰੇ।
ਬਸ ਠੀਕ
ਤੇ ਨਾ ਵੀਰਾ ਮੇਰਾ ਇੱਥੇ ਲਾਂਭੇ ਹੁੰਦਾ ਹੀ ਆ। ਇਹ ਵੀਰ ਜੀ ਦੂਜੇ ਸੂਏ ਵੈੜ ਜੇ, ਇਹ ਰਾਤੀ ਸੂਈ ਜੇ।
ਆ ਜਾ ਸ਼ੰਭੂ ਬਾਈ। ਅੱਛਾ, ਐਂਡ ਪੀਸ ਕੱਢ ਕੇ ਲਿਆਂਦੇ ਆ ਹੈ।
ਹਾਂਜੀ, ਐਂਡੀ ਆ ਭਾਜੀ, ਦੂਜੇ ਸੂਏ ਤੇ 35 ਮਹੀਨਿਆਂ ਦੀ ਆ ਜੇ, 35 ਮਹੀਨੇ ਦੇ, ਤਿੰਨ ਸਾਢੇ ਤਿੰਨ ਸਾਲਾਂ ਦੇ ਲੱਗੇ ਆ ਵੀ।
ਹਾਂਜੀ, ਲਓ ਬਈ, ਲਓ ਚੈੱਕ ਕਰੋ। ਤੇ ਬਾਈ ਜੀ ਕਿੰਨਾ ਫਿਰ?
ਇਹ ਭਾਜੀ ਉਹਨਾਂ ਦਾ ਰਿਕਾਰਡ ਤਾਂ ਹੈਗਾ ਜੀ ਵੀ 28 ਲੀਟਰ ਪਿਛਲੇ ਸੂਏ ਚ ਹੋਇਆ ਵਾ। ਹੁਣ ਅਗਲੇ ਦੇ ਕਹਿਣ ਤੇ ਤਾਂ ਕਹਿ ਨਹੀਂ ਸਕਦੇ, ਬਾਕੀ ਆਪਦੇ ਹੱਥੋਂ ਚਵਾਈ ਵੇਖ ਲਾਂਗੇ ਕੀ ਆ ਵੀ।
ਅੱਛਾ, ਹੂੰ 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 ਆ ਜਾ ਵੀਰੇ, ਆ ਜਾ ਸ਼ੰਭੂ ਨੇੜੇ ਹਾਂ, ਆ ਜਾਓ ਆ ਜਾਓ, ਬਸ ਠੀਕ ਆ।
ਇਹ ਦੂਜੀ ਵਾਰ ਸਵੇਰੇ ਚੋਇਆ ਇਹ ਬੋਲਾ ਇੱਥੇ 6-7 ਕਿਲੋ ਚੋਇਆ ਇਹ। ਵੈੜ ਵੇਖੋ, ਵੈੜ ਲੰਬੀ ਵੇਖੋ ਕਿੱਡੀ ਆ, ਦੂਜੇ ਸੂਏ ਪੂਰੇ ਐਂਡ ਪੀਸ ਆ।
ਐਂਡ ਪੀਸ ਹੀ ਹੈ ਜੀ ਐਂਡ। ਹੂੰ ਹੂੰ
ਕਿ ਚੰਗੇ ਵਪਾਰੀ ਕੋ ਹੁੰਦੀ ਤੇ ਭਾਵੇਂ ਜਿੰਨਾ ਮਰਜ਼ੀ ਰੇਟ ਕਰ।
ਸਹੀ ਸਹੀ ਗੱਲ ਤੁਹਾਡੀ।
ਹਾਂ, ਤੋਰਾ ਵੇਖੋ ਮਜਾਜਾਂ ਨਾਲ ਅਗਲਾ ਤੁਰਦੀ ਆ।
ਹਾਂਜੀ ਫਿਰ ਬੋਲੋ।
ਵੇਖ ਲਓ ਬਾਈ ਜੀ, ਜਿੱਦਾਂ ਕਹਿੰਦੇ ਕਰ ਲੈਂਦੇ ਆ। ਆਹ ਲੇਵਾ ਲੋ ਵਿਖਾ ਦੇ, ਬਾਕੀ ਠੰਡੀ ਠੁੰਡੀ ਆ, ਕੋਈ ਚੱਕਰ ਨਹੀਂ ਹੈਗਾ।
ਇਹ ਵੇਖੋ ਮਾੜਾ। ਹਾਂਜੀ ਬੋਲੋ।
1.5 ਲੱਖ ਦੀ ਦੇ ਦਈਏ?
ਜੈ ਜੀ ਕੰਮ ਚੱਲਣ ਦੀ ਨਹੀਂ ਤੁਸੀਂ ਨਹੀਂ, ਆਪਾਂ ਨੂੰ ਪਤਾ ਕੋਈ ਨਹੀਂ।
ਕਿੰਨੇ ਦੀ ਦੇ ਦਈਏ ਤੁਸੀਂ ਦੱਸ, ਤੁਸੀਂ ਦੱਸ ਦਿਓ। 1.10 ਦੀ ਦੇ ਦਈਏ?
ਹੋ ਜੂ ਮਾਨਤਾਨ।
1.5 ਦੀ ਦੇ ਦਾਂਗੇ।
ਚਲੋ ਬਿਲਕੁਲ।
ਠੀਕ ਹੈ ਜੀ, 1.5 ਦੀ ਵੀਰ ਜੀ ਦੇ ਦਾਂਗੇ,
1,05,000 ਤੋਂ ਛੋੜ ਹੀ ਕਰੋਗੇ ਬਸ।
ਛੋਟ ਕਰ ਦਾਂਗੇ ਭਾਈ। ਬਾਕੀ ਦੂਜੇ ਸੂਏ ਵੈੜ ਆ, ਕੋਈ ਸ਼ੱਕ ਵਾਲੀ ਗੱਲ ਨਹੀਂ ਆ। ਉਹਨਾਂ ਪਹਿਲੇ ਸੂਏ ਦੱਸਿਆ ਵਾ ਵੀ ਇਹ 24-25 ਕਿਲੋ ਤੋਂ ਪਲੱਸ ਹੀ ਚੋਇਆ ਵਾ, ਤੇ ਹੁਣ 30 ਤੋਂ ਪਲੱਸ ਜਾਏਗੀ।
ਠੀਕ ਆ,
ਹੈ ਵੀ 30 ਤੋਂ ਪਲੱਸ ਵਾਲੀ ਹੈ ਭਾਈ, ਦੂਰੋਂ ਪਤਾ ਲੱਗ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਵੈੜ ਦੂਜੇ ਛਿੱਗੀ, ਮੂੰਹੋਂ ਛਿੱਗੀ ਅਜੇ ਆਹ ਚੋਬਰ ਮਗਰ ਜਿਹਦੇ।
ਚਲੋ ਆ ਜਾਓ। ਤੇ ਆਹ ਜੀ,
ਇਹ ਭਾਜੀ ਇਹ ਸਵੇਰੇ ਸੂਈ ਜੇ 10 ਕੁ ਵਜੇ,
ਅੱਛਾ
ਤੇ ਬੱਚੇ ਨੂੰ ਛੱਡ ਕੇ ਥੋੜਾ ਬਹੁਤਾ 6 ਕਿਲੋ ਚੋਇਆ ਸਵੇਰੇ, ਆ 2 ਕੁ ਵਜੇ ਚੋਈ ਏ।
ਠੀਕ ਆ, ਇਹ ਵੀ ਤੋਰੋ।
ਇਹਦੇ ਵੀ ਰਿਕਾਰਡ ਭਾਜੀ ਜਿਹੜਾ ਵੀ ਪਿਛਲੇ ਸੂਏ 28 ਲੀਟਰ ਚੋਇਆ ਨਾ, ਐਤਕਾਂ ਵੇਖੋ ਕਿੱਥੇ ਜਾਂਦੀ ਗਰੀਬਣੀ ਇਹ ਵੀ।
ਆ ਨਹੀਂ ਠੀਕ ਹੈ, ਵੈੜ ਫਿਰ ਬਹੁਤ ਚੰਗੇ ਬਾਈ ਜੀ।
ਬਹੁਤ ਤਗੜੀ ਸ਼ੇਰੇ ਦੀ ਵੈੜ ਭਾਜੀ।
ਇਹ ਫਿਰ ਦੁੱਧ ਕਿੰਨਾ ਕਰ ਜੂਗੀ?
ਇਹ ਭਾਜੀ 30 ਤੋਂ ਪਲੱਸ ਹੀ ਚਾਹੀਦੀ ਵੈਸੇ ਤੇ। ਬਾਕੀ ਸੇਵਾ ਤੇ ਹੀ ਆ ਜੀ।
ਇਹਨੂੰ ਹੁਣ ਆਪਾਂ ਕਿਹੜੀ ਇਹ ਕ੍ਰੋਸ ਮੰਨੀ ਕਿ HF ਮੰਨੀ ਹੈ?
ਵੇਖੋ, ਦੋਵਾਂ 'ਚ ਹੀ ਆ ਜਾਂਦੀ, ਕ੍ਰੋਸ 'ਚ ਵੀ ਆ ਜਾਂਦੀ, HF 'ਚ ਵੀ ਆ ਜਾਂਦੀ ਹੈ।
ਪਰ ਜਿਹੜਾ ਥਣ ਲੱਗਾ, ਥਣ ਬੜਾ ਜ਼ਬਰਦਸਤ।
ਥਣ ਬੜਾ ਜ਼ਬਰ ਲੱਗਾ ਜੀ। ਚਵਾਈ ਵੀ ਬੜੀ ਇੱਕ ਨੰਬਰ ਦੀ ਹੈ ਭਾਜੀ ਦੀ।
ਹੂੰ ਹੂੰ
ਅਜੇ ਸੂਈ ਵੇਖੋ, ਲੱਪਾ ਲੁੱਪਾ ਵੀ ਇੰਨਾ ਨਹੀਂ ਲਾਇਆ।
ਬੱਚਾ ਹੀ ਮਗਰ?
ਮਗਰ ਇਹਦੇ ਵੱਛੀ ਹੈ ਜੀ।
ਅੱਛਾ, ਵੱਛੀ ਹੈ, ਚਲੋ ਫਿਰ ਤਾਂ ਫਾਇਦਾ ਹੀ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਸ਼ੰਭੂ, ਨੇੜੇ ਨੂੜੇ ਰਖਾ ਦੇਗਾ ਥਣ ਥੁਣ। ਐਂਡ ਪੀਸ ਹੀ ਹੈ ਇਹ ਵੀ।
ਆਂਡੇ ਆਂਡੇ ਭਾਜੀ।
ਹਾਂਜੀ,
ਬਾਕੀ ਚਵਾਈ ਚੁਈ ਦਾ ਪਤਾ ਨਹੀਂ, ਭਲ ਭੁਲ ਮਾੜੀ ਮੋਟੀ ਹੈਗੀ ਆ ਉਦਾਂ, ਕੋਈ ਚੱਕਰ ਨਹੀਂ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਬਾਈ ਜੀ, ਬੋਲੋ।
ਡਰਦੀ ਦੁਰਦੀ ਆ। ਇਹ ਵੀ ਦੇ ਦੀ ਉਹਨੇ ਦੀ
ਕਿੰਨੇ ਦੀ? ਵੇਖ ਲਓ।
95,000 ਦੀ ਭਾਜੀ, ਜੈਸ ਨੂੰ ਦੇ ਦਾਂਗੇ ਜੀ।
95,000 ਦੀ।
ਹਾਂਜੀ।
ਚਲੋ ਹੋ ਜੂ ਮਾਨ ਤੱਕ ਨਹੀਂ?
ਮਾਨਤਾਨ ਭਾਜੀ ਅੱਗੇ ਬੜਾ ਕੀਤਾ, ਵੈੜ ਵੇਖੋ ਕਿੱਡੀ ਤਗੜੀ ਹੈ, ਉਹਦੇ ਨਾਲ ਵੀ ਸਗੋਂ ਕੋਈ ਨਹੀਂ, 95 ਚ ਕਰ ਦਾਂਗੇ ਭਾਜੀ, ਮਾਨਤਾਨ ਕਰਾਂਗੇ ਭਾਈ, ਜ਼ਰੂਰ ਕਰਾਂਗੇ।
ਚਲੋ ਕਰਦੇ ਕਰਦੇ ਮੌਕੇ ਤੇ। ਬਸ ਠੀਕ। ਤੇ ਆਹ ਜੀ
ਅੱਗੇ ਆ ਗਈ ਆ ਭਾਈ, ਕਾਲੀ ਆ ਗਈ ਹੈ।
ਇਹ ਵੀ ਸੂਈ ਆ?
ਇਹ ਵੀ ਸੂਈ ਹੈ ਭਾਈ।
ਇਹਨੂੰ ਕਿੰਨਾ ਟਾਈਮ ਹੋਇਆ?
ਇਹਨੂੰ ਅਜੇ ਛੇਵਾਂ ਦਿਨ ਜੇ।
ਦੁੱਧ ਕਿੰਨਾ?
ਦੁੱਧ 15-16 ਹੋਣਾ ਬੋਲਾ ਹੀ।
ਹਾਂਜੀ,
15-16 ਲੀਟਰ ਬੋਲਾ ਹੋਣਾ।
15-16 ਕਿਲੋ ਇਸ ਟਾਈਮ ਬੋਲੇ ਵਿੱਚ ਹੀ ਆ।
ਹਾਂਜੀ।
ਠੀਕ ਆ,
ਥਣ ਥੁਣ ਇਹਨੂੰ ਬਹੁਤ ਵਧੀਆ ਲੱਗਾ।
ਬਸ ਠੀਕ ਆ। ਚਵਾ ਪਸਮਾ ਬਿਲਕੁਲ ਵਧੀਆ ਨਾ ਜੀ?
ਓਕੇ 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 ਭਾਜੀ।
ਲੋ ਜੀ, ਬਹੁਤ ਸੋਹਣੀ ਵੈੜ ਆ ਤੇ ਵੱਡੀ ਵੈੜ ਆ ਨਾਲੇ ਪੂਰੀ। ਦੇਖੋ ਕਰਾ ਲੇਵਾ, ਥਣ ਲੇਵਾ। ਆ ਜਾਓ। ਬੱਚਾ ਹੀ ਮਗਰ?
ਇਹਦੇ ਮਗਰ ਵੱਛੀ।
ਵੱਛੀ ਮਗਰ ਆ ਗਈ, ਇਹ ਵੀ ਚੈੱਕ ਕਰੋ। ਇਹਦੀ ਬਾਈ ਜੀ ਫਿਰ ਕੀਮਤ?
65,000 ਦੀ ਭਾਜੀ ਦੇ ਦਾਂਗੇ ਜੀ।
65,000 ਦੀ।
ਹਾਂਜੀ।
ਠੀਕ ਆ, ਚਲੋ ਦੋ ਛੱਡ ਦੇ ਜੀ।
ਚਲੋ 63 ਦੀ ਦੇ ਦਾਂਗੇ।
63,000 ਦੀ ਦੇ ਦੇ। ਤੇ ਆਹ ਜੀ?
ਇਹ ਭਾਜੀ ਭਾਵੇਂ ਤੋਕੜ ਲਾ ਲਓ, ਭਾਵੇਂ ਸੱਜਰ ਲਾ ਲਓ, ਇਹਦਾ ਜਵਾਕ ਹੁਣੇ ਮਰਿਆ, ਖੋਲ ਵਿਖਾ ਦਿੰਦੇ ਵੀ।
ਅੱਛਾ,
ਇਹਦੇ ਕੋਲੋਂ 6-7 ਕਿਲੋ ਦੁੱਧ ਹੈਗਾ ਜੀ।
ਗੱਬਣ ਗੁੱਬਣ ਹੈ ਨਹੀਂ?
ਨਹੀਂ, ਗੱਭਣ ਨਹੀਂ, ਇਹ ਤਾਜੀ ਆ। ਉਹ ਵੇਖੋ ਬੱਚਾ ਇਹਦੇ ਮਗਰ, ਜਵਾਕ ਵੀ ਵਿਖਾ ਦਿੰਦੇ ਆ।
ਅੱਛਾ, ਤਾਜ਼ੀ ਆ, ਤਾਜ਼ੀ ਬਿਲਕੁਲ।
ਹਾਂਜੀ, ਤਾਜੀ ਆ।
ਠੀਕ ਆ।
ਉਹ ਬੱਚੇ ਤੇ ਚੁੱਕਦੀ ਪੂਰੀ
ਲੱਤਾਂ ਨੂੰ ਪਿੱਛੇ ਰੱਖਿਆ ਕਰ ਮੁੰਡਾ ਜੀ। ਕਿਹੜਾ ਬੱਚਾ ਜੀ?
ਚੁੱਕਦੇ ਆਹ ਮਰ ਗਿਆ ਭਾਈ।
ਅੱਛਾ, ਓਹੋ ਵਿਚਾਰਾ। ਚਲੋ। ਤੇ ਬਾਈ ਜੀ ਫਿਰ ਚੁਆਈ ਚੂ ਬਿਲਕੁਲ ਵਧੀਆ?
ਚਵਾਈ ਠੀਕ ਹੈ ਭਾਈ।
ਆ ਜਾਓ, ਆ ਜਾਓ। ਇਹਦੀ ਫਿਰ ਕੀਮਤ?
ਇਹ ਭਾਜੀ ਅੱਜ ਹੀ ਦੇ ਦਾਂਗੇ।
ਇਹਦੇ ਖੜਾਈ ਵੀਰੇ, ਮਾੜਾ ਮਾੜਾ ਥਾਂ ਨੂੰ ਖਾ ਲੈਂਦੇ। ਮੇਰੇ ਖੜਾਈ ਮੜੇ ਮੈਂ ਖਾ ਦੇ ਸ਼ੰਭੂ ਥਾਂ। ਠੀਕ ਆ। ਕਿੰਨੇ ਜੀ?
15,000 ਦੀ ਭਾਈ ਦੇ ਦਾਂਗੇ।
ਚਲੋ ਦੋ ਹੀ ਹੋਰ ਜਾਣ ਦੇ।
ਤੇ 13 ਦੀ ਦੇ ਦਾਂਗੇ ਭਾਈ।
13 ਦੀ ਜਾਣ ਲਓ, ਠੀਕ ਆ।
ਦੁੱਧ 6-7 ਕਿਲੋ ਭਾਜੀ ਹੈਗਾ।
ਚਲੋ ਚਲੋ, ਜਾਣ ਦੋ, ਜਾਣ ਦੋ। ਉਧਰ ਹੈਗੇ ਹੋਰ ਬਸ?
ਬਸ ਇਹੀ ਇੱਧਰ ਆ ਗਈ ਆ, ਗੱਬਣ ਆ ਗਈ।
ਆਹਾ, ਇਹ ਗੱਬਣਾ?
ਹਾਂਜੀ, ਇਹ ਭਾਈ ਦੂਜੇ ਸੂਏ ਵੈੜ ਜੇ।
ਹਾਂਜੀ,
ਬਹੁਤ ਵਧੀਆ ਵੈੜ ਵੇਖੋ ਇਹ ਵੀ। ਥਣ ਥੁਣ ਵਿਖਾ ਦੇ ਕਰੀ ਐ ਚੰਗੀ ਤਰ੍ਹਾਂ ਜਾਂ।
ਦੂਜਾ ਸੂਆ। ਇਹਨੂੰ ਕਿੰਨਾ ਟਾਈਮ ਲਾਊਗੀ ਜੀ ਇਹ?
ਇਹ ਲੈ ਜੂ 3-4 ਦਿਨ ਭਾਈ ਖੜੂਗੇ ਜੇ, ਵੱਧ ਵੀ ਖੜ ਸਕਦੀ ਆ।
ਅੱਛਾ, ਲਓ ਜੀ, ਇਹ ਵੀ ਦਿਖਾ ਸ਼ੰਭੂ ਕਰਾਂ ਦੀ। ਵੈੜ ਵੀ ਬਹੁਤ ਸੋਹਣੀ ਆ ਤੇ ਨਾਲੇ ਹੈ ਵੀ ਕ੍ਰੋਸ ਟਾਈਪ ਹਨਾ ਭਾਜੀ?
ਹਾਂਜੀ ਹਾਂਜੀ। ਥਣ ਥੁਣ ਵਿਖਾ, ਥਣ ਥੁਣ ਵੇਖ ਕਿੱਦਾਂ ਲੱਗਾ ਇਹਨੂੰ।
ਹੂੰ ਹੂੰ ਆ ਜਾਓ, ਆ ਜਾਓ, ਆ ਜਾਓ।
ਡਰਦੀ ਬਹੁਤ।
ਇਹਦੀ ਫਿਰ ਕੀਮਤ ਆ?
ਹਾਂਜੀ।
ਇਹਦੀ ਕੀਮਤ ਆ?
ਇਹ ਭਾਜੀ ਵੇਖ ਲਓ, ਵੱਛੀ ਬੜੀ ਤਗੜੀ, ਭਾਵੇਂ ਜਿੰਨਾ ਮਰਜ਼ੀ ਮੁੱਲ 70,000 ਦੇ ਦਾਂਗੇ।
ਕਿੰਨਾ ਮਾਣ ਤਾਣ?
ਇੱਕ ਵਾਰੀ ਕਰ ਦਈਏ, 65,000 ਦੀ ਦੇ ਦਾਂਗੇ ਭਾਈ।
ਚਲੋ ਜਾਣ ਦਿਓ।
ਹਾਂਜੀ।
ਆਇਆ ਸ਼ਹਿਰ।
ਐਰ ਸ਼ਹਿਰ ਥੱਲੇ ਭਾਈ 14-15 ਕਿਲੋ ਬੋਲਾ ਹੀ ਇਹ ਥੱਲੇ, ਇਹਦੇ ਮਗਰ ਹੀ ਵੱਛੀ ਜੇ।
ਕਿੱਦਣ ਸੂਈ ਹੈ ਜੀ?
ਇਹਨੂੰ ਵੀ 4-5 ਕੁ ਦਿਨ ਹੋਈ ਗਏ ਜੀ।
ਅੱਛਾ, 4-5 ਦਿਨ ਹੋ ਗਏ।
ਹਾਂਜੀ।
ਹਾਂਜੀ।
ਇਹਦੇ ਮਗਰ ਵੱਛੀ।
ਵੱਛੀ ਆ ਗਿਆ ਨਾ। ਲਓ ਜੀ, ਵੱਛੀ ਮਗਰ ਆ ਗਈ, ਇਹ ਵੀ ਚੈੱਕ ਕਰੋ ਕਰਾਂ ਦੀ। ਬਸ ਠੀਕ ਆ। ਆ ਜਾਓ ਜੀ, ਆ ਜਾਓ। ਬਾਈ ਜੀ, ਫਿਰ ਇਹਦੀ ਕੀਮਤ ਆ?
ਵੇਖ ਲਓ ਭਾਈ, ਜਿੰਨੇ ਦੀ ਕਹਿੰਦੇ ਇਹ ਵੀ ਦੇ ਦਿੰਦੇ ਆ।
ਦੱਸ ਦਿਓ ਬਸ। ਨੇੜੇ ਵਿਖਾ ਦੇ ਸ਼ੰਭੂ। ਇਹ ਥਣ ਬਾਈ ਜੀ, ਇੱਧਰੋਂ ਮਾੜਾ ਜਿਹਾ। ਹਾਂਜੀ।
65,000 ਦੇ ਦਾਂਗੇ ਭਾਈ ਇਹ ਵੀ।
65,000 ਦੀ?
ਹਾਂਜੀ।
ਕਰ ਦੋ, ਹੋ ਜੂ ਮਾਣ ਤਾਣ।
63 ਦੀ ਦੇ ਦਾਂਗੇ ਭਾਈ ਇਹ ਵੀ।
ਸੋ 60 ਦੀ?
60 ਦੀ ਦੇ ਦੇਣਾ ਜਾਓ, ਕੋਈ ਗੱਲ ਨਹੀਂ।
ਜਾਣ ਦੋ। ਲਓ ਜੀ, 60,000 ਦੀ ਵੈੜ। ਐ ਕਮਾਲ ਆ, ਆ ਵੇਖੋ, ਥਣ ਵੇਖੋ ਕਰਾਂ ਦੇ, ਬਹੁਤ ਜ਼ਬਰਦਸਤ ਥਣ ਲੱਗਾ। ਚਲੋ ਖੋਲੋ, ਇਹ ਵੀ ਲਿਆਓ।
ਇਹ ਆ ਗਈ ਸਾਹੀਵਾਲ ਭਾਈ।
ਸਾਹੀਵਾਲ ਜੀ, ਇਹ ਗੱਭਣ ਆ?
ਹਾਂਜੀ। ਇਹ ਸੂਈ ਆ ਭਾਜੀ, ਇਹਦਾ ਹਾਜ ਵੱਛੀ ਮਗਰ ਜਿਹੜੀ ਆ। ਆਹ ਵੱਛੀ ਵਿਖਾ ਦੀ ਮੇਰਾ ਵੀ।
ਅੱਛਾ। ਆਹ ਵੱਛੀ ਆ।
ਆ ਇਹ ਨਾੜੂ ਨਾਲ ਜੇ ਜੀ। ਆਹ ਵੱਛੀ ਵੀ ਨਾਲ।
ਦੁੱਧ ਕਿੰਨਾ ਜੀ?
ਦੁੱਧ ਭਾਈ 12 ਕਿਲੋ ਪੱਕਾ ਹੋਊਗਾ ਇਹ ਥੱਲੇ।
12 ਕਿਲੋ ਐਸ ਵੇਲੇ ਪੱਕਾ ਹੀ ਹੈ ਨਾ।
ਭਾਵੇਂ ਕੋਈ ਧਾਰ ਨਾ ਮਾਰੇ।
ਠੀਕ ਆ। ਆ ਜਾਓ ਵੀਰੇ, ਆ ਜਾਓ, ਆ ਜਾਓ।
ਚਵਾਈ ਚੁਵੀ ਵੀ ਓਕੇ ਆ।
ਖੜਾਈ ਮਾੜਾ ਇੱਥੇ ਖੜਾਈ ਮਾੜਾ, ਥਣ ਵਿਖਾ ਲੈਂਦੇ।
ਜ਼ੋਰ ਚ ਬੜੀ, ਖਿਲਾਰ ਲਾ ਮਾੜਾ।
ਚਲੋ ਬਸ ਕੋਈ ਨਹੀਂ, ਕੋਈ ਨਹੀਂ, ਜਾਣ ਦਿਓ। ਇੱਥੇ ਨੱਥ ਪਾ, ਹਾਂ ਬਸ ਠੀਕ ਆ। ਇਹਦੀ ਫਿਰ ਕੀਮਤ ਆ?
55,000 ਦੇ ਦਈਏ।
50 ਦੀ?
ਚਲੋ ਜੀ।
ਦੋ ਹੀ ਹੋਰ ਜਾਣ ਦਿਓ।
ਚਲੋ ਠੀਕ ਆ।
48,000 ਦੀ। ਚਲੋ ਦੇਖੋ ਜੀ, ਆਹੀ ਪੰਜ ਛੇ ਦੇ ਲਗਭਗ ਵਹਿੜਾਂ, ਬਾਕੀ ਵਹਿੜਾਂ ਬਹੁਤ ਕੁਆਲਿਟੀ ਦੀਆਂ। ਇੱਕ ਵਾਰ ਸ਼ੰਭੂ ਫੇਰ ਵਿਖਾ ਦੇ ਵਹਿੜ ਲਿਆ ਕੇ। ਆ ਦੇਖੋ, ਲੇਵਾ ਲੋ ਦੇਖੋ, ਬਹੁਤ ਸੋਹਣੇ ਸੋਹਣੇ ਵਹਿੜਾਂ, ਵੱਡੀਆਂ ਵਹਿੜਾਂ, ਹਨਾ ਜੀ?
ਹਾਂਜੀ ਭਾਈ।
ਚਲੋ ਹੋਰ ਦੱਸੋ ਜੀ।
ਬਸ ਠੀਕ ਠਾਕ ਭਾਈ, ਚੜ੍ਹਦੀ ਕਲਾ। ਬਾਕੀ ਮੈਂ ਤੁਹਾਨੂੰ ਇਹ ਬਾਰ-ਬਾਰ ਕਹਿੰਦਾ ਵੀ ਜਿਹੜਾ ਮੇਰਾ ਵੀਰ ਹੁੰਦਾ ਤਸੱਲੀ ਕਰਕੇ ਖੜਿਆ ਕਰੇ ਆਪਣੀ, ਕਿਉਂਕਿ ਬਾਰ-ਬਾਰ ਫੋਨ ਕਰਦਾ ਚੰਗਾ ਨਹੀਂ ਲੱਗਦਾ, ਤੇ ਵੀਰ ਮੇਰਾ ਫੋਨ ਵੀ ਉਹ ਕਰਿਆ ਕਰੇ ਜਿਹਨੇ ਲੈਣੀ ਹੁੰਦੀ ਆ।
ਹਾਂਜੀ। ਬਸ ਬਸ ਬਸ।
ਹੁਣ ਜੇ ਕੋਈ ਜ਼ਿਆਦਾ ਫੋਨ, ਜਿਹੜਾ ਵੀਰ ਪਹਿਲਾਂ ਫੋਨ ਕਰੂਗਾ ਨਾ, ਜੋੜੀ ਜੋ ਮਾਨ ਕਰਾਂਗੇ ਜ਼ਰੂਰ।
ਬਿਲਕੁਲ ਬਿਲਕੁਲ।
ਜੇ ਕੋਈ ਜੋੜੀ ਆ ਪਹਿਲੀ ਲਊਗਾ, ਉਹਦਾ ਮਾਨ ਕਰਾਂਗੇ ਜ਼ਰੂਰ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੋ ਸਕੇ ਤੇ ਭਾਵੇਂ ਪਹੁੰਚ ਵੀ ਕਰ ਦਈਏ।
ਚਲੋ ਚਲੋ, ਫਿਰ ਤਾਂ ਵਧੀਆ ਗੱਲ ਆ।
ਬਾਕੀ ਕੋਈ ਗੱਲ ਨਹੀਂ, ਆਪਣੀ ਤਸੱਲੀ ਕਰਕੇ ਖੜੇ ਮੇਰਾ ਵੀਰ ਜਿਹੜਾ ਵੀ ਆਉਂਦਾ ਵਾ।
ਚਲੋ।
ਇਹ ਦੁਬਾਰਾ ਫੋਨ ਕਰਨ ਨਾ ਪਵੇ ਫਿਰ ਚੰਗੀ ਗੱਲ ਹੈ।
ਬੋਲੋ ਫਿਰ ਨੰਬਰ ਜੀ।
ਨੰਬਰ ਭਾਈ ਆਪਣਾ ਹੈਗਾ 8360240068। ਪਿੰਡ ਹੈਗਾ ਮਰੜੀ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ, ਤੇ ਬਾਬਾ ਨਾਮਦੇਵ ਕੋਲ ਥਰੀਵਾਲ ਪਿੰਡ ਹੀ ਆ ਜੀ।
ਹਾਂਜੀ।
ਇੱਕੋ ਹੀ ਚੀਜ਼ ਹੈ ਜੀ, ਥਰੀਵਾਲ ਵੀ ਲਾਗੇ ਆ ਤੇ ਮਰੜੀ ਦੇ ਹੈਦ 'ਚ ਰਹਿੰਦੇ ਭਾਈ।
ਸਤਿ ਸ੍ਰੀ ਅਕਾਲ।